ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਇੱਕ ਕਾਫੀ ਜ਼ਰੂਰੀ ਕੰਮ ਕਰਨਾ। ਆਉਂਦੇ ਸ਼ੁੱਕਰਵਾਰ ਨੂੰ ਆਪਾਂ ਜਾਣਾ ਡਫੀ ਲੇਕ hiking ਲਈ। ਉੱਥੇ ਕੈਂਪਿੰਗ ਕਰਾਂਗੇ, ਇੱਕ ਦੋ ਰਾਤਾਂ ਰਵਾਂਗੇ, ਅਤੇ ਉਹਦੇ ਨਾਲ ਤੁਹਾਨੂੰ ਉੱਥੇ ਲੈ ਕੇ ਜਾਣਾ ਪੈਣਾ ਸਾਨੂੰ ਕੁਛ ਖਾਣ ਨੂੰ। ਯੂਜੂਅਲੀ ਤੁਹਾਡੇ ਕੋਲ ਆਪਸ਼ਨ ਹੁੰਦਾ ਕਿ ਤੁਸੀਂ ਪ੍ਰੀ ਪੈਕੇਜਡ ਫੂਡ ਮਿਲਦਾ, ਤੁਸੀਂ ਉਹ ਲਿਫਾਫਿਆਂ 'ਚ ਹੁੰਦਾ ਡਰਾਈਡ, ਠੀਕ ਹੈ, ਅਤੇ ਉਹਦੇ 'ਚ ਪਾਣੀ ਪਾਓ, ਉਹ ਖਾਣਾ ਬਣ ਜਾਂਦਾ। ਪਰ ਮੈਂ ਸੋਚਿਆ ਵੀ ਉਹਦੇ ਨਾਲੋਂ ਥੋੜ੍ਹਾ ਜਿਹਾ ਕੁਛ ਆਪ ਤਾਂ ਜੇ ਲੈ ਜਾਈਏ ਤਾਂ ਉਹ ਵਧੀਆ। ਤਾਂ ਅਸੀਂ ਫਿਰ ਡੀਹਾਈਡਰੇਟਰ ਚੱਕ ਲਿਆ ਇੱਕ ਡੀਹਾਈਡਰੇਟਰ ਫੂਡ, ਅਤੇ ਇਹਦੇ ਤੁਸੀਂ ਆਪਣਾ ਖਾਣਾ ਪਾਓ, ਉਹਨੂੰ ਡੀਹਾਈਡਰੇਟ ਕਰ ਦਿਓ, ਅਤੇ ਡੀਹਾਈਡਰੇਟ ਕਰਕੇ ਫਿਰ ਤੁਸੀਂ ਆਪਣਾ ਉਹਦੇ 'ਚ ਖਾਣਾ ਜਿਹੜਾ ਤੁਸੀਂ ਜੋ ਵੀ ਲੈ ਕੇ ਜਾਣਾ ਆਪਣਾ ਉਹ ਲੈ ਜਾਓ। ਅਤੇ ਹੁਣ ਪੰਗਾ ਇਹ ਪੈਂਦਾ ਵੀ ਜਿਹੜਾ ਪ੍ਰੀਮੇਡ ਖਾਣਾ ਮਿਲਦਾ ਉਹਦੇ ਵਿੱਚ ਕਾਫੀ ਹੱਦ ਤੱਕ ਆਪਸ਼ਨ ਹੁੰਦੇ ਆ, ਚਿਕਨ ਚੁਕਨ ਵਾਲੇ ਹੁੰਦੇ ਆ ਜਾਂ ਕੋਈ ਇਹੋ ਜਿਹੇ ਪੁੱਠੇ ਸਿੱਧੇ ਜਿਹੇ ਆਪਸ਼ਨ ਹੁੰਦੇ ਆ। ਅਤੇ ਜਿਹੜੇ ਹੁਣ ਸਬਜ਼ੀਆਂ ਸੁਬਜ਼ੀਆਂ ਖਾਣ ਵਾਲੇ ਬੰਦੇ ਆ, ਮੇਰੇ ਵਰਗੇ ਆ, ਤੁਹਾਡੇ ਵਰਗੇ, ਉਹਨਾਂ ਕੋਲ ਉੱਥੇ ਜ਼ਿਆਦਾ ਆਪਸ਼ਨ ਹੁੰਦਾ ਨਹੀਂ ਅਤੇ ਉਹਦੀ ਫਿਰ ਦਿੱਕਤ ਆਉਂਦੀ ਹੈ। ਇਨ ਕੇਸ ਤੁਹਾਨੂੰ ਆ ਨੋਇਜ਼ੀ ਜਿਹਾ ਲੱਗ ਰਿਹਾ, ਮੈਂ ਕੌਫੀ ਬਣਾ ਰਿਹਾ ਸੀਗਾ ਤਾਂ ਉਹਦੀ ਥੋੜ੍ਹੀ ਜਿਹੀ ਹੁਣ ਆਵਾਜ਼ ਹੀ ਚੱਲ ਰਹੀ ਹੈ, ਤਾਂ ਇੱਕ ਦੋ ਮਿੰਟ ਵਿੱਚ ਇਹਨੇ ਹੋ ਜਾਣਾ। ਮੈਂ ਇਹਨੂੰ ਕਰਦਾ ਮਾੜਾ ਜਿਹਾ, ਫਿਰ ਇਹਨੂੰ ਰੱਖਦੇ ਹਾਂ। ਤਾਂ ਇਹ ਦਿੱਕਤ ਆਉਂਦੀ ਹੈ ਜੇ ਤੁਸੀਂ ਵੈਜੀਟੇਰੀਅਨ ਆ ਫਿਰ ਤੁਸੀਂ ਉੱਥੇ ਖਾਣਾ ਕਿਵੇਂ, ਰਾਈਟ? ਤਾਂ ਇੱਕ ਆਪਸ਼ਨ ਹੈ ਕਿ ਤੁਸੀਂ ਮਾੜਾ ਮੋਟਾ ਕੁਛ ਨਾਲ ਲੈ ਗਏ ਉਹਨੂੰ ਉੱਥੇ ਜਾ ਕੇ। ਹੁਣ ਤੁਸੀਂ ਕਾਰ ਕੈਂਪਿੰਗ ਕਰ ਰਹੇ ਹੋ ਤਾਂ ਸੌਖਾ ਹੀ ਹੁੰਦਾ ਖਾਣਾ ਬਣਾਉਣਾ ਉੱਥੇ, ਬਟ ਜੇ ਤੁਸੀਂ ਬੈਕ ਪੈਕਿੰਗ ਕਰਨੀ ਆ ਫਿਰ ਥੋੜ੍ਹੀ ਦਿੱਕਤ ਹੋ ਜਾਂਦੀ ਹੈ ਕਿ ਤੁਸੀਂ ਖਾਣਾ ਕੀ ਲੈ ਕੇ ਜਾਓਗੇ। ਅਤੇ ਉੱਥੇ ਫਿਰ ਡੀਹਾਈਡਰੇਟਰ ਬੜਾ ਵਧੀਆ ਇਹ ਕੰਮ ਸਰ ਜਾਂਦਾ ਨਾਲ। ਤੁਸੀਂ ਦਾਲਾਂ, ਚਣੇ, ਸਬਜ਼ੀਆਂ, ਪਾਸਤਾ, ਜੋ ਕੁਛ ਮਰਜ਼ੀ ਪਾ ਕੇ, ਸਬਜ਼ੀਆਂ ਪਾ ਕੇ ਵਿੱਚ ਇਹਦੇ ਡੀਹਾਈਡਰੇਟ ਕਰ ਲਓ ਉਹਨਾਂ ਨੂੰ, ਪਹਾੜ 'ਤੇ ਲੈ ਜਾਓ, ਉਹਦੇ ਵਿੱਚ ਗਰਮ ਪਾਣੀ ਪਾਓ, ਉਹਨੂੰ ਥੋੜ੍ਹੀ ਦੇਰ ਛੱਡੋ ਗਰਮ ਪਾਣੀ ਨੂੰ, ਅਤੇ ਵਾਲਾ ਖਾਣਾ ਦੁਬਾਰਾ ਉੱਦਾਂ ਬਣ ਜਾਂਦਾ। ਤਾਂ ਇਹ ਹੈਗਾ ਆਪਣਾ ਅੱਜ ਦਾ ਪਲਾਨ। ਅਤੇ ਮੈਂ ਪਹਿਲਾਂ ਖਾਣਾ ਡੀਹਾਈਡਰੇਟ ਕੀਤਾ ਨਹੀਂ ਕਦੇ। ਆਪਣੇ ਕੋਲੇ ਆਪਸ਼ਨ ਵਿੱਚ ਅੱਜ ਹੈਗੇ ਆ ਕਾਲੇ ਚਣੇ ਡੀਹਾਈਡਰੇਟ ਕਰਨ ਨੂੰ, ਅਤੇ ਮੈਂ ਸੋਚ ਰਿਹਾ ਸੀ ਥੋੜ੍ਹਾ ਜਿਹਾ ਪਾਸਤਾ ਵੀ ਕਰਕੇ ਦੇਖ ਸਕਦੇ ਹਾਂ ਵੀ ਇਹਦਾ ਕੀ ਆਪਸ਼ਨ ਨਿਕਲਦਾ, ਪਰ ਚਲੋ ਦੇਖਾਂਗੇ ਹਾਲ ਦੀ ਘੜੀ। ਪਰ ਪਹਿਲਾਂ ਇੱਕ ਕੱਪ ਕੌਫੀ ਦਾ ਹੋ ਜੇ, ਕਿਉਂਕਿ ਕੌਫੀ ਦਾ ਟਾਈਮ ਹੋ ਗਿਆ, ਤਾਂ ਇੱਕ ਕੱਪ ਕੌਫੀ ਪੀ ਕੇ ਫਿਰ ਆਪਾਂ ਅੱਗੇ ਕੰਮ ਕਰਦੇ ਹਾਂ। ਮੈਂ ਤਾਂ ਇੰਸਟੈਂਟ ਕੌਫੀ ਕੂਫੀ ਪੀਂਦਾ ਨਹੀਂ ਹੈਗਾ, ਮੈਂ ਤਾਂ ਆਪਦੀ ਕੌਫੀ ਬਣਾ ਕੇ ਪੂਰੇ ਬੀਨਸ ਤੋਂ ਫਿਰ ਆਪਣੀ ਅੱਗੇ ਕਰਦਾ ਹੁੰਦਾ ਜੋ ਕੁਛ ਕਰਨਾ। ਪਰ hiking ਵਿੱਚ ਇਹ ਦਿੱਕਤ ਆ ਜਾਂਦੀ ਜੇ ਤੁਹਾਡਾ ਖਾਣਾ ਸਹੀ ਨਹੀਂ ਹੈਗਾ ਨਾ ਤੁਹਾਡੇ ਕੋਲੇ, ਤਾਂ ਫਿਰ ਤੁਹਾਡੀ ਤਾਕਤ ਵੀ ਨਹੀਂ ਰਹਿੰਦੀ ਸਰੀਰ ਨੂੰ, ਕਿਉਂਕਿ ਐਨਰਜੀ ਬਹੁਤ ਕੰਜ਼ਿਊਮ ਹੁੰਦੀ ਹੈ, ਤੁਸੀਂ ਕਾਫੀ ਤੁਰਨਾ, ਅਤੇ ਜੇ ਤੁਸੀਂ ਬੈਕ ਪੈਕਿੰਗ ਕਰ ਰਹੇ ਹੋ ਤਾਂ ਤੁਹਾਡਾ ਬੈਗ ਵੀ ਪਿੱਛੇ ਕਈ ਵਾਰੀ ਭਾਰਾ ਹੀ ਹੁੰਦਾ, ਤਾਂ ਉਹਦੀ ਵੀ ਦਿੱਕਤ ਆਉਂਦੀ ਆ। ਤਾਂ ਉਦੋਂ ਜੇ ਤੁਹਾਡੇ ਕੋਲ ਖਾਣਾ ਸਹੀ ਨਹੀਂ ਹੈਗਾ।
ਤੇ ਹੁਣ ਐਂ ਤਾਂ ਹੈ ਨਹੀਂ ਵੀ ਕੌਫੀ ਪੀ ਲਾਂਗੇ ਇਕੱਲੀ, ਨਹੀਂ, ਆਪਾਂ ਨਾਲ ਉਹਦੇ ਦੋ ਬਿਸਕੁਟ ਵੀ ਖਾਵਾਂਗੇ। ਪਰ ਬਿਸਕੁਟ ਖਾਣ ਨੂੰ ਪਹਿਲਾਂ ਲੱਭਣੇ ਪੈਣੇ ਵੀ ਇਹ ਲੁਕੋਏ ਕਿੱਥੇ ਗਏ ਆ। ਆ ਰਹੇ, ਮਿਲ ਗਏ। ਇਹ ਨਾ ਘਰ ਦੇ ਵੀ ਨਾ ਬਿਸਕੁਟ ਬਸਕੁਟ ਲੁਕੋ ਦਿੰਦੇ ਹੁੰਦੇ ਤੁਹਾਡੇ ਕੋਲੋਂ, ਕਹਿੰਦੇ ਜ਼ਿਆਦਾ ਬਿਸਕੁਟ ਖਾਣ ਲੱਗ ਗਏ। ਮੈਂ ਕਿਹਾ ਜ਼ਿਆਦਾ ਕਿੱਥੇ ਖਾਣ ਲੱਗ ਗਏ ਹਲੇ। ਤਾਂ ਚਲੋ, ਡੀਹਾਈਡਰੇਟਰ ਚੋਂ ਆਪਾਂ ਕੱਢ ਲਿਆ ਡੱਬੇ ਚੋਂ ਡੀਹਾਈਡਰੇਟਰ। ਇਹ ਆਹ ਨਿਕਲਿਆ ਇਹਦੇ ਚੋਂ, ਇਹਦੀਆਂ ਪੰਜ ਟਰੇਆਂ ਤੇ ਇੱਕ ਢੱਕਣ। ਤੇ ਕਹਿੰਦੇ ਜਦੋਂ ਇਹਨੂੰ ਯੂਜ਼ ਕਰਨਾ, ਆਹ ਸਾਰੀਆਂ ਟਰੇਆਂ ਉੱਤੇ ਰੱਖਣੀਆਂ, ਭਾਵੇਂ ਤੁਸੀਂ ਇੱਕ ਟਰੇ ਵਿੱਚ ਖਾਣਾ ਪਾ ਕੇ ਰੱਖ ਰਹੇ ਹੋ। ਇਹਦੇ ਮੈਂ ਥੋੜ੍ਹੇ ਜਿਹੇ ਚਣੇ ਰੱਖੇ ਟੈਸਟ ਕਰਨ ਲਈ। ਇਹਦੇ ਚਣੇ ਪਾਵਾਂਗੇ ਆਪਾਂ, ਉਹਨਾਂ ਨੂੰ ਡੀਹਾਈਡਰੇਟ ਕਰਾਂਗੇ ਇੱਕ ਸੌ ਚਾਲੀ ਡਿਗਰੀ ਫੈਰਨਹਾਈਟ, ਸੱਠ ਡਿਗਰੀ ਸੈਲਸੀਅਸ 'ਤੇ, ਉਹਦੇ ਵਿੱਚ ਜੇ ਨੀਅਰਲੀ ਪੰਜ ਤੋਂ ਛੇ ਘੰਟਿਆਂ ਲਈ। ਵੇਖਦੇ ਹਾਂ ਫਿਰ ਇਹਦਾ ਕੀ ਬਣਦਾ। ਅਤੇ ਇੱਕ ਹੋਰ ਜ਼ਰੂਰੀ ਚੀਜ਼, ਜਦੋਂ ਤੁਸੀਂ ਟਰੇ 'ਤੇ ਖਾਣਾ ਖੁਣਾ ਪਾ ਰਹੇ ਹੋ, ਪਾਰਚਮੈਂਟ ਪੇਪਰ ਇਹ ਲਿਆਓ, ਕਿਉਂਕਿ ਇਹਦੇ ਨਾਲ ਐਟਲੀਸਟ ਥੋੜ੍ਹਾ ਜਿਹਾ ਇੰਨਾ you know ਗੰਦਾ ਨਹੀਂ ਹੋਊਗੀ ਟਰੇ, ਤਾਂ ਉਹ ਚੀਜ਼ ਸੌਖੀ ਰਹਿੰਦੀ ਹੈ। ਅਤੇ ਰਾਊਂਡ ਪਾਰਚਮੈਂਟ ਪੇਪਰ ਵੀ ਮਿਲ ਜਾਂਦਾ, ਪਰ ਮੈਨੂੰ ਕੱਲ੍ਹ ਲੱਭਿਆ ਨਹੀਂ, ਤਾਂ ਮੈਂ ਹੁਣ ਰਾਊਂਡ ਇਹਦਾ ਮੈਂ ਬਣਾਊਂਗਾ ਆਪਣੇ ਆਪ ਹੀ। ਹੁਣ ਪਾਰਚਮੈਂਟ ਪੇਪਰ ਨਾਲ ਫਿਰ ਰੱਖ ਕੇ ਇਹਦੇ ਉੱਤੇ ਫਿਰ ਆਪਾਂ ਛੋਲੇ ਜਿਹੇ ਪਾ ਦੇਣੇ। ਓਕੇ, ਚਣਿਆਂ ਦੀਆਂ ਲੇਅਰ ਜਿਹੀ ਬਣਾਤੀ ਇੱਕ ਉੱਤੇ, ਪਤਲੀ ਜਿਹੀ ਲੇਅਰ ਬਣਦੀ ਹੈ ਕਿਉਂਕਿ ਟਰੇਆਂ ਇੰਨੀਆਂ ਚੌੜੀਆਂ ਨਹੀਂ, ਮੋਟੀਆਂ ਨਹੀਂ ਹੈਗੀਆਂ। ਅਤੇ ਇਹ 'ਤੇ ਰੱਖ ਕੇ ਹੁਣ ਹੁਣ ਬਾਕੀਆਂ ਟਰੇਆਂ ਇਹਨਾਂ ਦੇ ਉੱਤੇ ਰੱਖਣੀਆਂ, ਕਿਉਂਕਿ ਉਹਨਾਂ ਨੇ ਕਿਹਾ ਕਿ ਸਾਰੀਆਂ ਟਰੇਆਂ ਰੱਖਣੀਆਂ ਉਹਦੇ 'ਚ, ਭਾਵੇਂ ਤੁਸੀਂ ਇੱਕ ਟਰੇ ਵਰਤ ਰਹੇ ਹੋ। ਤਾਂ ਓਕੇ ਓਕੇ ਤੇ ਇਹਦੇ ਲਾ ਦਿਓ ਢੱਕਣ ਉੱਤੇ। ਕਹਿੰਦੇ ਹੁਣ ਇਹਨੂੰ ਬਣੀ ਜਾਣ ਦਿਓ। ਟਾਈਮ ਨੋਟ ਕਰ ਲਈਏ, ਬਾਰਾਂ ਵੱਜ ਕੇ ਤੇਤੀ ਮਿੰਟ। ਤਾਂ ਬਾਰਾਂ ਵੱਜ ਕੇ ਤੇਤੀ ਮਿੰਟ ਹੋ ਗਏ, ਆਪਾਂ ਇਹਨੂੰ ਕਰਤਾ ਔਨ। ਹੁਣ ਇਹਨੂੰ ਆਪਾਂ ਪੰਜ ਛੇ ਘੰਟੇ ਚੱਲਦਾ ਰਹਿਣ ਦੇਣਾ। ਵਿੱਚ ਜਿਹਨੂੰ ਆਪਾਂ ਚੈੱਕ ਕਰਾਂਗੇ ਵੀ ਕੀ ਪ੍ਰੋਗਰੈਸ ਹੈਗੀ ਆ, ਅਤੇ ਦੇਖੋ ਫਿਰ ਕੀ ਬਣਦਾ। ਤੁਹਾਨੂੰ ਚਲੋ ਦਿਖਾਉਂਦੇ ਹਾਂ ਛੇ ਸੱਤ ਘੰਟਿਆਂ ਬਾਅਦ। ਖਿੜਕੀ ਵੀ ਖੋਲ੍ਹ ਦਈਏ, ਮੈਂ ਕਿਹਾ ਹੁਣ ਖਾਣੇ ਦੀ ਸਮੈਲ ਜਿਹੀ ਆਊਗੀ ਇੱਥੋਂ, ਤਾਂ ਹਵਾ ਜਿਹੀ ਹੋ ਜੂ ਘਰ 'ਚ। ਚਲੋ ਦਿਖਾਉਂਦੇ ਤੁਹਾਨੂੰ ਕੀ ਬਣਦਾ ਇਹਦਾ। ਹਾਂਜੀ, ਅਤੇ ਆਪਣਾ ਚਣੇ ਹੋ ਗਏ ਡੀਹਾਈਡਰੇਟ ਅਤੇ ਆ ਰਹੇ, ਉਹਦੇ ਵਿੱਚੋਂ ਆਪਾਂ ਕੱਢ ਲਏ। ਬੇਸਿਕਲੀ ਚਣਿਆਂ ਦਾ ਆਹ ਬਣ ਜਾਂਦਾ ਸੁੱਕ ਕੇ ਜਮਾਂ, ਤਰੀ ਵੀ ਵਿੱਚੇ ਆ, ਵਿੱਚੇ ਚਣੇ ਆ, ਇਹ ਬਿਲਕੁਲ ਸੁੱਕ ਗਏ, ਲਾਈਕ ਐਨ ਪੂਰੇ ਕਰੰਚੀ ਜਿਹੇ ਹੋ ਗਏ। ਅਤੇ ਹੁਣ ਜਿਹੜਾ ਮੇਨ ਟੈਸਟ ਹੈ ਉਹ ਹੈਗਾ ਕਿ ਆਪਾਂ ਦੇਖਣਾ ਵੀ ਇਹਦੇ ਵਿੱਚ ਗਰਮ ਪਾਣੀ ਪਾਏ ਤੋਂ ਬਾਅਦ ਟੇਸਟ ਕੀ ਰਹਿੰਦਾ ਚਣਿਆਂ ਦਾ, ਅਤੇ ਪਲੱਸ ਥੋੜ੍ਹੀ ਜਿਹੀ ਟੈਨਸ਼ਨ ਹੈ ਮੈਨੂੰ ਵੀ ਪਤਾ ਨਹੀਂ ਕਿਹੋ ਜਿਹੇ ਬਣੇ ਹੋਣੇ ਆ, ਪਰ ਉੱਦਾਂ ਹੀ ਆ। ਲਾਈਕ ਚਣਿਆਂ ਨੂੰ ਉੱਦਣ ਨੀਅਰਲੀ ਅੱਠ ਘੰਟੇ ਲੱਗੇ ਡੀਹਾਈਡਰੇਟ ਹੋਣ ਨੂੰ। ਅੱਠ ਘੰਟਿਆਂ ਬਾਅਦ ਇਹ ਬਿਲਕੁਲ ਸੁੱਕ ਗਏ ਸੀ ਇੱਦਾਂ। ਮੈਂ ਥੋੜ੍ਹੇ ਜਿਹੇ ਚਣੇ ਪਾਏ ਸੀਗੇ ਟੈਸਟਿੰਗ ਵਾਸਤੇ, ਤਾਂ ਲਾਈਕ ਜਮਾਂ ਹੀ ਛੋਟਾ ਜਿਹਾ ਰਹਿ ਗਿਆ। ਅਤੇ ਇੱਕ ਦਿਨ ਬਾਅਦ ਹੁਣ ਇਹਨੂੰ ਸੁਕਾ ਲਿਆ ਆਪਾਂ, ਸਭ ਕੁਛ ਐਨ ਪੂਰੀ ਪਾਪੜੀ ਜਿਹੀ ਬਣ ਚੁੱਕੀ ਹੈ। ਇਹ ਤੁਸੀਂ ਦੇਖੋ, ਆਹ ਤਰੀ ਸੀਗੀ ਜਿਹੜੀ ਪਾਪੜੀ ਬਣੀ ਹੋਈ ਹੈ ਇਹਦੀ, ਤਾਂ ਇੱਦਾਂ ਨਿਕਲਿਆ ਪੇਪਰ ਤੋਂ। ਅਤੇ ਹੁਣ ਦੇਖਦੇ ਹਾਂ ਆਪਾਂ ਕੀ ਬਣਦਾ। ਆਹ ਗਰਮ ਪਾਣੀ ਇਹਦੇ 'ਚ ਪਾ ਕੇ ਦੇਖਦੇ ਹਾਂ ਕੀ ਬਣਦਾ ਇਹਦਾ। ਓਕੇ, ਪਾਣੀ ਦਾ ਹਿਸਾਬ ਜਿਹਾ ਇਹਦੇ 'ਚ ਵੈਸੇ ਹੁੰਦਾ ਕਿ ਤੁਸੀਂ ਮੈਜ਼ਰ ਕਰ ਸਕਦੇ ਹੋ ਵੀ ਇਹਦਾ ਵਜ਼ਨ ਕਿੰਨਾ ਸੀਗਾ ਸੁਕਾਉਣ ਤੋਂ ਪਹਿਲਾਂ, ਫਿਰ ਉਹਦੇ ਹਿਸਾਬ ਨਾਲ ਪਾਣੀ ਪਾ ਕੇ ਤੁਸੀਂ ਉਹਨੂੰ ਉਹਦੇ ਵਿੱਚ ਛੱਡ ਦਿਓ ਥੋੜ੍ਹੀ ਦੇਰ। ਤਾਂ ਹੁਣ ਮੈਂ ਇਹਦੇ 'ਚ ਪਾਣੀ ਪਾ ਤਾ, ਇਹਨੂੰ ਦਈ ਕਰ ਦਈਏ ਲੌਕ। ਸਮੈਲ ਤਾਂ ਐਨ ਪੂਰੀ ਹੋ ਗਈ ਐਨ ਚਣੇ ਵਾਲੀ ਪ੍ਰੋਪਰ। ਅਤੇ ਹੁਣ ਇਹਨੂੰ ਇਹਦੇ ਵਿੱਚ ਛੱਡ ਕੇ ਥੋੜ੍ਹੀ ਦੇਰ ਉਬਲੇ ਹੋਏ ਪਾਣੀ ਨੂੰ ਦੇਖਦੇ ਹਾਂ ਕੀ ਬਣਦਾ ਇਹਨਾਂ ਦਾ। ਟਾਈਮ ਹੋ ਗਿਆ ਬਾਰਾਂ ਵੱਜ ਗਏ। ਇਹਨਾਂ ਨੂੰ ਆਪਾਂ ਛੱਡਦੇ ਹਾਂ ਸੱਤ ਅੱਠ ਮਿੰਟਾਂ ਲਈ, ਫਿਰ ਦੇਖਦੇ ਹਾਂ ਕੀ ਬਣਦਾ। ਓਕੇ, ਤਾਂ ਇਹਦੇ ਵਿੱਚ ਮੈਨੂੰ ਥੋੜ੍ਹਾ ਜਿਹਾ ਪਾਣੀ ਹੋਰ ਪਾਉਣਾ ਪਿਆ, ਬਟ ਉਹ ਦੇਖੋ ਐਨ ਪੂਰੇ ਪ੍ਰੋਪਰ ਚਣੇ ਬਣ ਗਏ ਪਾਣੀ ਪਾ ਕੇ, ਉੱਦਾਂ ਜਿੱਦਾਂ ਨੋਰਮਲ ਆਪਾਂ ਜਿੱਦਾਂ ਡੀਹਾਈਡਰੇਟ ਕੀਤੇ ਸੀਗੇ ਤਰੀ ਵਾਲੇ, ਬਸ ਵਿੱਚ ਗਰਮ ਪਾਣੀ ਪਾਇਆ ਅਤੇ ਇੱਦਾਂ ਬਣ ਗਏ। ਹੁਣ ਇਹਦਾ ਟੇਸਟ ਦੇਖੀਏ। ਲਿਟਰਲੀ ਜਮਾਂ ਹੀ ਉੱਦਾਂ ਹੀ ਜਿੱਦਾਂ ਆਪਾਂ ਬਣਾਏ ਆ ਉੱਦਾਂ ਦਾ ਟੇਸਟ ਹੈ। ਪਾਣੀ ਪਾ ਕੇ ਹੋਰ ਥੋੜ੍ਹੀ ਦੇਰ ਛੱਡ ਸਕਦੇ ਹਾਂ ਕਿਉਂਕਿ ਤਰੀ ਹੋਰ ਬਣ ਸਕਦੀ ਹੈ। ਹਾਲੇ ਥੋੜ੍ਹਾ ਜਿਹਾ ਤਿੱਖਾ, ਨੂਣ ਥੋੜ੍ਹਾ ਜ਼ਿਆਦਾ ਕਿਉਂਕਿ ਪਾਣੀ ਘੱਟ ਪਾਇਆ ਮੈਂ, ਪਰ ਪਾਣੀ ਹੋਰ ਪਾ ਕੇ ਇਹਨੂੰ ਛੱਡ ਸਕਦੇ ਹਾਂ ਤਾਂ ਬੜੀ ਘੈਂਟ ਚੀਜ਼ ਬਣ ਗਈ। ਹੂੰ ਜੇ ਤੁਸੀਂ ਕੈਂਪਿੰਗ, hiking ਵਗੈਰਾ ਕਰਦੇ ਆ, ਬੈਕ ਪੈਕਿੰਗ ਕਰਦੇ ਆ, ਤੁਸੀਂ ਆਪਣਾ ਖਾਣਾ ਲੈ ਕੇ ਜਾਣਾ, ਬੜੀ ਘੈਂਟ ਚੀਜ਼ ਆ। ਡੀਹਾਈਡਰੇਟਰ ਵਿੱਚ ਆਪਣਾ ਖਾਣਾ ਪਾ ਕੇ ਡੀਹਾਈਡਰੇਟ ਕਰ ਲਓ ਅਤੇ ਇੱਦਾਂ ਸੁੱਕਾ ਬਣ ਜਾਂਦਾ। ਉਹਦੇ 'ਚ ਗਰਮ ਪਾਣੀ ਉਬਲਿਆ ਹੋਇਆ ਪਾ ਦਿਓ, ਦਸ ਪੰਦਰਾਂ ਮਿੰਟ ਵੀਹ ਮਿੰਟ ਰੱਖੋ ਉਹਨੂੰ, ਐਨ ਬਿਲਕੁਲ ਤਿਆਰ ਹੋ ਜਾਂਦਾ ਦੁਬਾਰਾ ਉੱਦਾਂ ਹੀ ਜਿੱਦਾਂ ਬਣਿਆ ਹੋਇਆ। ਮੈਂ ਹੁਣ ਥੋੜ੍ਹੇ ਜਿਹੇ ਹੋਰ ਚਣੇ ਬਣਾ ਕੇ ਡੀਹਾਈਡਰੇਟ ਕਰੂੰਗਾ ਅਤੇ ਵੈਸੇ ਬਣਾਉਂਗੀ ਤਾਂ ਕੁਲਜਿੰਦਰ ਕੌਰ, ਬਟ ਡੀਹਾਈਡਰੇਟ ਮੈਂ ਕਰ ਦੂੰਗਾ। ਅਤੇ ਪਾਸਤਾ ਵੀ ਬਣਾਉਂਗੇ ਅਤੇ ਪਾਸਤੇ ਨਾਲ ਪਾਸਤਾ ਸੌਸ ਮੈਂ ਉਹ ਵੀ ਦੇਖ ਰਿਹਾ ਸੀਗਾ ਔਨਲਾਈਨ, ਕਈਆਂ ਨੇ ਲੋਕਾਂ ਨੇ ਪਾਸਤਾ ਸੌਸ ਟਮਾਟਰਾਂ ਵਾਲੀ ਬਣਾ ਕੇ ਉਹਨੂੰ ਐਨ ਪੂਰਾ ਡੀਹਾਈਡਰੇਟ ਕਰਕੇ ਉਹਦੀ ਐਡੀ ਐਡੀ ਲੇਅਰ ਬਣ ਜਾਂਦੀ ਹੈ, ਉਹ ਨਾਲ ਚੱਕ ਕੇ ਲੈ ਜਾਂਦੇ, ਉਹਦੇ 'ਚ ਪਾਣੀ ਪਾਉਂਦੇ ਆ, ਪੂਰਾ ਸੂਪ ਬਣ ਜਾਂਦਾ, ਉਹਦਾ ਦੁਬਾਰਾ ਪਾਸਤਾ ਸੌਸ ਬਣ ਜਾਂਦੀ ਹੈ।
ਆਲਰਾਈਟ, ਤਾਂ ਜ਼ਰੂਰ ਲਾਈਕ ਜੇ ਤੁਹਾਨੂੰ ਈਵਨ ਜੇ ਤੁਸੀਂ hiking ਕੈਂਪਿੰਗ ਨਹੀਂ, ਜੇ ਤੁਸੀਂ ਕਿਤੇ ਜਾ ਵੀ ਰਹੇ ਆ ਤਾਂ ਤੁਹਾਨੂੰ ਆਪਣਾ ਖਾਣਾ ਨਾਲ ਲੈ ਕੇ ਜਾਣ ਦੀ ਜ਼ਰੂਰਤ ਹੈ ਕਿ ਉੱਥੇ ਖਾਣਾ ਤੁਹਾਡੇ ਮਨਪਸੰਦ ਨਹੀਂ ਮਿਲਦਾ, ਬੜਾ ਘੈਂਟ ਤਰੀਕਾ ਡੀਹਾਈਡਰੇਟਰ ਵਾਲਾ। ਮੈਂ ਤਾਂ ਲਾਈਕ ਕਾਫੀ ਹੈਰਾਨ ਰਹਿ ਗਿਆ। ਮੈਂ ਸੁਣਿਆ ਸੀ ਆਨਲਾਈਨ ਵੀ ਤੁਸੀਂ ਡੀਹਾਈਡਰੇਟ ਕਰਕੇ ਆਪਣਾ ਖਾਣਾ ਲੈ ਕੇ ਜਾ ਸਕਦੇ ਹੋ, ਪਰ ਮੈਨੂੰ ਪਤਾ ਨਹੀਂ ਸੀ ਖਾਣਾ ਇੰਨਾ ਵਧੀਆ ਬਣੂਗਾ। ਅਤੇ ਈਵਨ ਤੁਸੀਂ ਜਦੋਂ ਖਾਣਾ ਡੀਹਾਈਡਰੇਟ ਕਰ ਲਿਆ, ਤਿੰਨ ਚਾਰ ਹਫ਼ਤੇ ਜੇ ਤੁਸੀਂ ਇਹਨੂੰ ਏਅਰ ਟਾਈਟ ਕੰਟੇਨਰ ਵਿੱਚ ਰੱਖੋਗੇ, ਕਿਤੇ ਨਹੀਂ ਕੁਛ ਨਹੀਂ ਜਾਂਦਾ ਇਹਨੂੰ। ਈਵਨ ਤੱਕ ਕਿ ਮੈਂ ਕਈ ਲੋਕਾਂ ਦਾ ਪੜ੍ਹਿਆ, ਉਹਨਾਂ ਨੇ ਛੇ ਛੇ ਮਹੀਨੇ ਇਹਨੂੰ ਲਾਈਕ ਐਨ ਪੂਰਾ ਟਾਈਟ ਕਰਕੇ ਰੱਖਿਆ ਉਹਦੇ ਪੈਕਟ ਵਿੱਚ, ਛੇ ਮਹੀਨਿਆਂ ਬਾਅਦ ਬਣਾਇਆ, ਉੱਦਾਂ ਹੀ ਠੀਕ ਬਣ ਗਿਆ, ਕਿਉਂਕਿ ਉਹਨੂੰ ਬਿਲਕੁਲ ਵੀ ਨਮੀ ਨਹੀਂ ਲੱਗਣ ਦਿੱਤੀ। ਤਾਂ ਉਹ ਚੀਜ਼ ਬੜੀ ਘੈਂਟ ਹੋ ਜਾਂਦੀ ਹੈ। ਤਾਂ ਕਾਫੀ <laughs> I'm proud of myself. ਤਾਂ ਹੁਣ ਅਸੀਂ ਚਲੋ ਹੋਰ ਬਣਾਉਂਗੇ, ਤੁਹਾਨੂੰ ਮੈਂ ਵੀਡੀਓ ਹੋਰ ਦਿਖਾਊਂਗਾ ਫਿਰ। Okay, take care.